ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਸੁਖਵਿੰਦਰ ਸਿੰਘ ਕਲੋਤਾ, Ground Report ਜਮੀਨੀ ਹਕੀਕਤ ਤੋਂ। ਫਰੀਦਕੋਟ ਲੋਕ ਸਭਾ ਆਪਣਾ ਇਲਾਕਾ, ਮੈਂ ਕੋਟਕਪੂਰੇ ਨੂੰ ਬਿਲੋਂਗ ਕਰਦਾ। ਇੱਕ ਜਾਣਕਾਰੀ ਹੋਰ ਕਲੀਅਰ ਕਰਦਾ, ਹਰੇਕ ਬੰਦੇ ਦੀ ਇੱਕ ਨਿੱਜੀ ਪਾਰਟੀ ਹੁੰਦੀ ਹੈ, ਕੋਈ ਕੈਂਡੀਡੇਟ ਨੂੰ ਪਸੰਦ ਕਰਦਾ ਹੁੰਦਾ ਹੈ। ਮੈਂ ਲਗਭਗ 12-13 ਸਾਲਾਂ ਤੋਂ ਆਮ ਆਦਮੀ ਪਾਰਟੀ ਨੂੰ ਪਸੰਦ ਕਰਦਾ ਸੀ। ਕੋਈ ਅਫਸਰ ਕੰਮ ਨਹੀਂ ਕਰਦਾ, ਜਾਇਜ਼ ਕੰਮ ਹੁੰਦੇ ਆ, ਕੰਮ ਪੈਂਡਿੰਗ ਰਹਿੰਦੇ ਆ, ਤੇ ਆਪਣੀ ਸਰਕਾਰ ਆਪਾਂ ਕੀ ਕਰ ਰਹੇ ਹਾਂ? ਉਹਨਾਂ ਨੇ ਇੱਕ ਲਫ਼ਜ਼ ਆਖਿਆ ਸੀ ਜਿਹੜਾ ਮੇਰੇ ਕੰਨਾਂ 'ਚ ਅੱਜ ਵੀ ਗੂੰਜਦਾ। ਉਹ ਕਹਿੰਦੇ ਸੀ ਓਵਰ ਦੀ ਨਾਈਟ ਤਾਂ ਕੁਛ ਨਹੀਂ ਹੋ ਸਕਦਾ। ਉਸ ਸਮੇਂ ਲਗਭਗ 4 ਮਹੀਨੇ ਹੋ ਗਏ ਸਰਕਾਰ ਬਣੀ ਨੂੰ। ਮੈਂ ਚੁੱਪ ਕਰ ਗਿਆ, ਮੈਂ ਕਿਹਾ ਜਿਹਨੇ ਕਰਨਾ ਹੁੰਦਾ ਉਹ ਤਾਂ ਇੱਕ ਘੰਟੇ 'ਚ ਵੀ ਕਰ ਦਿੰਦਾ। ਮੈਂ ਬਾਹਰ ਆ ਗਿਆ। ਉਸ ਤੋਂ ਬਾਅਦ 2.5 ਸਾਲ ਬੀਤ ਗਏ ਲਗਭਗ, ਕਈ ਉਤਾਰ ਚੜ੍ਹਾਅ ਆਏ, ਹਰ ਇੱਕ ਪੱਧਰ 'ਤੇ ਲੋਕ ਪਰੇਸ਼ਾਨ ਸੀਗੇ। ਕੋਈ ਵੀ ਛੋਟੇ ਛੋਟੇ ਜਿਹੜੇ ਕੰਮ ਹੈ, ਸਰਕਾਰੀ ਸੇਵਾਵਾਂ ਕੋਈ ਵੀ ਅਫਸਰ ਟਾਈਮ ਨਾਲ ਨਹੀਂ ਕਰਦਾ ਸੀ। ਇਹਨਾਂ ਕੋਲੇ ਸਾਰੀ ਗੱਲਬਾਤ ਰਿਪੋਰਟ ਜਾਂਦੀ ਸੀ, ਇਹ ਇਗਨੋਰ ਕਰਦੇ ਰਹੇ। ਦੂਜੀ ਗੱਲ ਇਹ ਸੀ, ਜਿਹਦਾ ਮੈਨੂੰ ਸ਼ਿਕਵਾ ਸੀ ਸੰਧਵਾਂ ਸਾਹਿਬ 'ਤੇ, ਇਹ ਕਹਿੰਦੇ ਸੀ ਚਿੱਟਾ ਬੰਦ ਕਰਾ ਦੂੰ ਮੈਂ। ਚਿੱਟਾ ਤਾਂ ਖਾਣਾ ਦੂਰ ਦੀ ਗੱਲ ਹੈ, ਲੋਕ ਜੇਬ 'ਚ ਚਿੱਟਾ ਰੁਮਾਲ ਨਹੀਂ ਰੱਖ ਸਕਣਗੇ, ਚਿੱਟਾ ਰੁਮਾਲ ਵੀ ਬੰਦ ਕਰਾ ਦੂੰ ਮੈਂ, ਪਰ ਉਹ ਨਹੀਂ ਹੋਇਆ। ਇਹਦੇ ਬਾਰੇ ਮੈਂ ਸ਼ਿਕਵਾ ਕੀਤਾ ਸੀ, ਪਰ ਉਹ ਚਿੱਟਾ ਨਾ ਬੰਦ ਹੋਇਆ। ਲੋਕ ਨਿੱਤ ਮਰਦੇ ਰਹੇ ਪੰਜਾਬ ਦੇ ਵਿੱਚ, ਸਾਡੇ ਇਲਾਕੇ 'ਚ ਵੀ ਇੰਨਾ ਗੰਦ ਪੈ ਗਿਆ, ਹਰ ਇੱਕ ਗਲੀ ਵਿੱਚ ਸਪਲਾਈ ਇੱਕ ਨਹੀਂ 10 ਤਰ੍ਹਾਂ ਦੀ ਹੋਣ ਲੱਗ ਪਈ। ਉਹ 'ਚ ਜੋ ਸਰਕਾਰ ਆ ਜਿਹੜੀ, ਉਹੀ ਜ਼ਿੰਮੇਵਾਰ ਹੋਏਗੀ, ਵਿਧਾਇਕ ਆ। ਸਿਹਤ ਬਾਰੇ ਜੇ ਗੱਲ ਕਰੀਏ, ਥੋੜ੍ਹਾ ਬਹੁਤ ਸੁਧਾਰ ਆ। ਮੈਡੀਕਲ ਕਾਲਜ ਫਰੀਦਕੋਟ, ਜਿੱਥੇ ਬਾਈ ਜੀ ਸਰਦਾਰ ਸੰਧਵਾਂ ਜੀ ਧਰਨੇ ਦਿਆ ਕਰਦੇ ਸੀ, ਇਹਨਾਂ ਨੇ ਕੇਸ ਵੀ ਪਵਾਇਆ, ਇਹਨਾਂ ਨੇ ਸੰਘਰਸ਼ ਵੀ ਕੀਤਾ, ਇਹਨਾਂ ਦੀ ਸੇਵਾਵਾਂ ਵੀ ਹੈਗੀਆਂ। ਇਹਨਾਂ ਨੇ ਕੈਂਸਰ ਦੇ ਮਰੀਜ਼ਾਂ ਲਈ ਹੋਰ ਜਿਹੜੀ ਲੁੱਟ ਕਰਦੇ ਸੀ ਡਾਕਟਰ, ਜਿਹੜਾ ਕੈਂਸਰ ਦਾ ਮਰੀਜ਼ ਦਾ ਟੀਕਾ ਆਪਣਾ 1500 ਦਾ ਸੀ, 15,000 ਦਾ ਵਿਕਦਾ ਸੀ, ਉਹਨਾਂ ਲਈ ਵੀ ਸੰਘਰਸ਼ ਕੀਤਾ। ਜਨਤਾ ਲਈ ਕੰਮ ਕਰਦੇ ਆ, ਇਹ ਗਰੀਬਾਂ ਦੀ ਮਦਦ ਵੀ ਕਰਦੇ ਆ ਅਤੇ ਦਸਵੰਧ ਵੀ ਕੱਢਦੇ ਆ, ਇਹ 'ਚ ਕੋਈ ਸ਼ੱਕ ਨਹੀਂ।
ਪਰ ਇਹਨਾਂ ਦਾ ਅਫਸਰਸ਼ਾਹੀ ਤੇ ਕੋਈ ਕੰਟਰੋਲ ਨਹੀਂ ਸੀ। ਇਹੀ ਲੋਕਾਂ ਨੂੰ ਸਹੂਲਤਾਂ ਚਾਹੀਦੀਆਂ, ਲੋਕ ਨਾਰਾਜ਼ ਸਨ। ਹੁਣ ਲੋਕ ਸਭਾ ਚੋਣਾਂ ਆ ਗਈਆਂ ਤੇ ਇਹਨਾਂ ਦੀ ਆਦਤ ਹੈ ਸੰਧਵਾਂ ਸਾਹਿਬ ਦੀ, ਇਹ ਪੂਰਾ 5 ਸਾਲ ਇੱਧਰ ਉੱਧਰ ਘੁੰਮਦੇ ਰਹਿੰਦੇ ਆ, ਜਦੋਂ 6 ਮਹੀਨੇ ਰਹਿੰਦੇ ਆ ਐਕਟੀਵੇਟ ਹੋ ਜਾਂਦੇ ਆ। ਇਹਨਾਂ ਨੇ ਠੀਕ 2 ਕੁ ਮਹੀਨੇ ਪਹਿਲਾਂ ਲੋਕਾਂ 'ਚ ਵਿਚਰਨਾ ਸ਼ੁਰੂ ਕੀਤਾ, ਜਦ ਤੱਕ ਇਹਨਾਂ ਨੇ ਸਾਰੇ ਬੰਦੇ ਨਾਰਾਜ਼ ਕਰ ਲਏ ਸੀ। ਇਹਨਾਂ ਦੇ ਨੇੜੇ ਇੱਕ ਚਮਚਾ ਵਰਗ ਆ, ਉਹਨਾਂ ਨੂੰ ਅਹੁਦੇਦਾਰੀਆਂ ਦਿੰਦੇ ਆ, ਉਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ। ਜਿੰਨੇ ਵੀ ਬੰਦੇ ਇਹਨਾਂ ਕੋਲੇ ਆ, ਜੇ ਉਹਨੂੰ ਕੰਮ ਕਰਨਾ ਆਉਂਦਾ ਹੋਵੇ, ਸਾਰੇ ਕੰਮ ਵਿਧਾਇਕ ਨੇ ਨਹੀਂ ਕਰਨੇ ਹੁੰਦੇ, ਸਾਰੇ ਕੰਮ ਸੀਐਮ ਨੇ ਨਹੀਂ ਕਰਨੇ ਹੁੰਦੇ, ਉਹ ਅੱਗੋਂ ਆਪਾਂ ਕਰਾਉਣੇ ਹੁੰਦੇ ਆ। ਇਹਨਾਂ ਨੇ ਕਿਸੇ ਬੰਦੇ ਨੂੰ ਪਾਵਰ ਨਹੀਂ ਦਿੱਤੀ। ਨਹੀਂ ਕਹਿ ਸਕਦੇ ਸੀ ਵੀ ਆਹ ਬੰਦੇ ਸਾਡੇ ਤੁਹਾਡੇ ਕੋਲੇ ਆਉਣਗੇ, ਜੇ ਜਾਇਜ਼ ਹੋਵੇ ਕੰਮ ਕਰਨਾ ਤੁਹਾਡਾ ਫਰਜ਼ ਹੈ, ਜੇ ਨਹੀਂ ਕਰਦੇ ਹੋ ਤੇ ਫਿਰ ਉਸ 'ਤੇ ਸਰਕਾਰ ਐਕਸ਼ਨ ਲਏਗੀ। ਪਬਲਿਕ ਨੂੰ ਕਿਸੇ ਵੀ ਹਾਲਤ 'ਚ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਪਰ ਨਹੀਂ, ਸਰਦਾਰ ਜੀ ਹਮੇਸ਼ਾ ਵੱਡੇ ਬਣੇ ਰਹੇ। ਇਹਨਾਂ 'ਤੇ ਇਹ ਵੀ ਦੋਸ਼ ਲੱਗਿਆ ਕਿ ਇਹ ਜਿਹੜੀ ਸਰਕਾਰੀ ਪੈਸਾ, ਇਹ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਕਨਵੀਨਰ ਆ ਆਮ ਆਦਮੀ ਪਾਰਟੀ ਦੇ, ਉਹਨੂੰ ਜਹਾਜ਼ ਦੇ ਦੇ ਦਿੰਦੇ ਆ, ਨਜਾਇਜ਼ ਪੈਸਾ ਵੇਸਟ ਕਰਦੇ ਆ। ਇਹ ਗੱਲ ਸਹੀ ਹੈ, ਮੈਂ ਇਸ ਗੱਲ ਨਾਲ ਸਹਿਮਤ ਹਾਂ ਵੀ ਪੈਸੇ ਦੀ ਵਰਤੋਂ ਆ ਜਿਹੜੀ, ਇਹ ਲੋਕਾਂ ਦਾ ਪੈਸਾ ਹਿਸਾਬ ਨਾਲ ਵਰਤੋਂ ਹੋਣੀ ਚਾਹੀਦੀ ਹੈ। ਇਹੀ ਪੈਸਾ ਲੋੜਵੰਦਾਂ ਦੇ ਕੰਮ ਆ ਸਕਦਾ। ਬਹੁਤ ਲੋਕ ਆ ਜਿਹੜੇ ਬਿਨਾਂ ਦਵਾਈ ਤੋਂ ਮਰਦੇ ਆ। ਸਿਹਤ ਪਾਲਿਸੀ ਲਈ ਇਹਨਾਂ ਨੇ ਕੀਤਾ ਮਾੜਾ ਮੋਟਾ ਅਤੇ ਬੋਰਡ ਬਹੁਤ ਲਾਏ ਅਤੇ ਬਾਅਦ 'ਚ ਇਹਨਾਂ ਨੇ ਲਾਹ ਵੀ ਦਿੱਤੇ ਸਰਦਾਰਾਂ ਨੇ। ਇਹ ਸਭ ਗਲਤ ਗੱਲਾਂ ਸੀਗੀਆਂ। ਮੈਂ ਵੀ ਪਾਰਟੀ ਛੱਡ ਕੇ ਆਇਆ ਸੀਗਾ, ਮੇਰੀ ਵੀ ਕਿਤੇ ਨਾਰਾਜ਼ਗੀ ਸੀਗੀ। ਉਸ ਤੋਂ ਬਾਅਦ ਇਲੈਕਸ਼ਨ ਆ ਗਏ ਲੋਕ ਸਭਾ ਦੇ। ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਜਿਹੜੇ ਸਾਡੇ ਲੋਕ ਸਭਾ ਹਲਕਾ ਹੈ, ਇਹ 'ਚ 9 ਵਿਧਾਇਕ ਆਉਂਦੇ ਜੀ। ਉਹ ਵੀ ਬਸ ਐਵੇਂ ਦੇ ਹੀ ਆ ਜਿਵੇਂ ਦੇ ਪਹਿਲਾਂ ਦੇ ਪਾਰਟੀਆਂ ਦੇ ਸੀਗੇ, ਕੰਮ ਚਲਾਊ, ਡੰਗਾ ਲਾਊ, ਘਰ ਭਰੂ। ਉਹਨਾਂ ਦੀ ਇਕੱਲੀ ਇਕੱਲੀ ਰਿਪੋਰਟ ਆ ਸਾਡੇ ਕੋਲੇ, ਕਿੱਥੋਂ ਕਿੱਥੋਂ ਕੀ ਕੀ ਹੋ ਰਿਹਾ, ਕੋਈ ਭੁਲੇਖਾ ਨਾ ਰੱਖੇ। ਲੋਕ ਦੁਖੀ ਹੋ ਗਏ ਬਾਈ ਜੀ। ਉਹ 9 ਵਿਧਾਇਕ ਤੇ ਇਹਨਾਂ ਸਣੇ ਲਾ ਲਓ, ਪੂਰੇ ਲੋਕ ਸਭਾ ਹਲਕੇ ਦੇ ਵਿੱਚੋਂ ਸਾਨੂੰ, ਸਾਡੀ ਪਾਰਟੀ ਨੂੰ ਕੋਈ ਬੁੱਧੀਮਾਨ, ਬੁੱਧੀਜੀਵੀ, ਸਮਾਜ ਸੇਵੀ ਨਹੀਂ ਮਿਲਿਆ। ਇੱਕ ਰਜਵਾੜਾ ਕਰਮਜੀਤ ਸਿੰਘ ਅਨਮੋਲ ਗਾਣੇ ਗਾਉਣ 'ਚ ਜੋ ਬਹੁਤ ਵਧੀਆ ਕਮਾਈ ਕਰਦੇ ਆ, ਫਿਲਮਾਂ 'ਚ ਬਹੁਤ ਸੋਹਣੀ ਕਮਾਈ ਹੈ, ਵਧੀਆ ਕਮੇਡੀਅਨ ਹੈ, ਵਧੀਆ ਜਾਇਦਾਦ ਹੈ, ਚੰਡੀਗੜ੍ਹ ਜਾਇਦਾਦ ਹੈ, ਕੈਨੇਡਾ 'ਚ ਵੀ ਉਹਨਾਂ ਦੀ ਪੱਕੀ ਰਿਹਾਇਸ਼ ਹੈ। ਇੱਥੇ ਲਾਤਾ ਮੁੱਛਾਂ 'ਤੇ ਹੱਥ ਫੇਰਦੇ ਸੀ ਜਿੰਨੇ ਵੀ ਇਹਨਾਂ ਦੇ ਵਰਕਰ ਸੀਗੇ, ਉਹ ਐਂ ਕਹਿੰਦੇ ਸੀਗੇ ਵੀ ਇਹ ਤਾਂ ਜੀ ਜਿੱਤ ਜਿਹੜੀ ਕੋਈ 2.5-3 ਲੱਖ ਵੋਟ ਘੱਟੋ ਘੱਟ। ਮੈਂ ਹੱਸ ਪੈਂਦਾ ਅੰਦਰੋਂ, ਸਮੈਲ ਕਰਨਾ ਪੈਂਦਾ ਨਾ ਕਿਸੇ ਨੂੰ ਜਾ ਕੇ, ਐਨਾਲਿਸਿਸ ਕਰਦੇ ਹਾਂ ਆਪਾਂ, ਅਗਲੇ ਹੀ ਸੁਣਦੇ ਹਾਂ ਵੀ ਇਹ ਕੀ ਬੰਦੇ ਐਨਾਲਿਸਿਸ ਕਰਦੇ, ਪੋਲੀਟੀਕਲ ਲੀਡਰ ਹੈ। ਫਿਰ ਮੈਂ ਇੱਕ ਦਿਨ ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀ ਇੱਥੇ ਪੋਲੀਟੀਕਲ ਲੀਡਰ ਨਾਲ, ਉਹ ਵੀ ਬਹੁਤ ਆਪਣੇ ਆਪ ਨੂੰ ਸਮਝਦੇ ਆ। ਕਹਿੰਦੇ ਕੌਣ ਖਰਬ, ਉਹਨਾਂ ਨੂੰ ਕੌਣ ਜਾਣਦਾ ਸਰਬਜੀਤ ਖਾਲਸੇ ਨੂੰ? ਮੈਂ ਕਿਹਾ ਜੀ ਆਹ ਤੁਹਾਡੀ ਬਹੁਤ ਛੋਟੀ ਗੱਲ ਹੈ, ਇਹ ਨਹੀਂ ਕਰਨੀ ਚਾਹੀਦੀ ਤੁਹਾਨੂੰ। ਸਰਬਜੀਤ ਸਿੰਘ ਖਾਲਸਾ ਜੀ ਦੇ ਪਿਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ ਸੀ। ਮੈਨੂੰ ਬੜੀ ਉਸ ਦਿਨ ਦੁੱਖ ਹੋਇਆ ਸੀ ਜਦੋਂ ਕਹਿੰਦੇ ਸਰਬਜੀਤ ਨੂੰ ਕੌਣ ਜਾਣਦਾ। ਮੈਂ ਕਿਹਾ ਜੀ ਕੋਈ ਨਹੀਂ, ਵੇਟ ਐਂਡ ਵਾਚ, ਸਮਾਂ ਦੱਸੇਗਾ। ਦੂਜੀ ਗੱਲ ਹੈ ਵੀ ਕਰਮਜੀਤ ਸਿੰਘ ਅਨਮੋਲ ਸੀਗਾ ਜਿਹੜਾ ਰਜਵਾੜਾ ਸੀਗਾ, ਕੀ ਲੋੜ ਸੀ? ਜਿਹੜਾ ਸਭ ਤੋਂ ਵੱਡਾ ਵਿਵਾਦ ਖੜਾ ਹੋਇਆ ਚੋਣਾਂ ਦੇ ਵਿੱਚ, AvtarSinghSahota ਜੀ ਨੇ ਉਹਨਾਂ ਦੇ ਦੋਸ਼ ਲਾਤਾ ਵੀ ਉਹਨਾਂ ਨੇ SC certificate ਦਾ ਇਹ ਜਾਲੀ ਕੇਸ ਹੈ, ਕਿਉਂਕਿ ਫਰੀਦਕੋਟ ਰਿਜ਼ਰਵ ਏਰੀਆ SC ਵਾਸਤੇ। ਇਹ ਬੰਦਿਆਂ ਦਾ ਕੌਨਫੀਡੈਂਸ ਦੇਖ ਕੇ ਮੈਂ ਹੈਰਾਨ ਹੋ ਜਾਂਦਾ। ਜਦੋਂ ਅਸੀਂ ਉੱਥੇ ਦੇਖਦੇ ਹਾਂ, ਐਨਾਲਿਸਿਸ ਕਰਦੇ ਹਾਂ, ਉਹਨਾਂ ਪਿੰਡਾਂ ਦੇ ਵਿੱਚ ਮੇਰਾ ਨੈਟਵਰਕ ਆ ਬਠਿੰਡੇ ਦੇ ਉੱਧਰ ਸਾਰੇ, ਤੇ ਇੱਧਰ ਕੋਟਕਪੂਰੇ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਇੱਕ ਏਰੀਆ ਜੀ ਨਿਰਮਾਨਪੁਰਾ ਮਹੱਲਾ, ਉੱਥੋਂ ਹੀ ਬਹੁਤ ਵੋਟ ਪੈ ਗਈ ਲਗਭਗ। ਮੈਂ ਤੁਹਾਡੀ ਜਾਣਕਾਰੀ ਹੱਥੋਂ ਦੱਸ ਦਿਆਂ ਵਿਧਾਇਕ ਸਾਹਿਬ, 50% ਵੋਟ ਤਾਂ ਉਸ ਮਹੱਲੇ ਚੋਂ ਮਲੋਆ ਸਾਹਿਬ ਨੂੰ ਪੈ ਗਈ। ਫਿਰ ਮੈਂ ਜਦੋਂ ਕਹਿੰਦਾ ਹੁੰਦਾ ਵੀ ਇਹ ਮਿੱਟੀ ਦੇ ਸ਼ੇਰ ਆ ਤੁਹਾਡੇ ਕੋਲੇ, ਮੈਂ ਪਿਛਲੇ ਇਲੈਕਸ਼ਨਾਂ 'ਚ ਤੁਹਾਡੀ ਕੰਪੇਨ ਕਰ ਰਿਹਾ ਸੀ, ਤੁਹਾਡੇ ਉਦੋਂ ਮਿੱਟੀ ਸ਼ੇਰ ਫੇਲ ਹੋ ਗਏ ਸੀ। ਮੈਨੂੰ ਤੁਸੀਂ ਇੱਜ਼ਤ ਤਾਂ ਨਹੀਂ ਕਦੇ ਦਿੱਤੀ ਗੀ ਜਿਹੜੀ ਮੇਰੀ ਮੈਂ ਬਣਦੀ ਸੀ। ਤੁਸੀਂ ਸੁਣਾ ਦਿੰਦੇ ਹੋ, ਜੇ ਕੋਈ ਕਰ ਵੀ ਦਿੰਦੇ ਮਾੜਾ ਮੋਟਾ, ਪਰ ਜਿਨ੍ਹਾਂ ਨੂੰ ਤੁਸੀਂ ਸਿਰ 'ਤੇ ਚੜਾਇਆ, ਉਹ ਬੰਦੇ ਸਾਨੂੰ ਪਤਾ ਕਿੰਨੀ ਔਕਾਤ ਦੇ ਮਾਲਕ ਆ। ਸਾਡਾ ਤਾਂ ਕੋਈ ਮਕਸਦ ਹੀ ਨਹੀਂ, ਅਸੀਂ ਤਾਂ ਸਾਡੇ ਤਾਂ ਪਿਓ ਦਾਦੇ ਦੇ ਖੂਨ ਦੇ 'ਚ ਹੀ ਨੁਕਸ ਹੈ। ਅਸੀਂ ਸੱਚ ਮਗਰ ਜਾਂਦੇ ਹਾਂ, ਸੱਚ ਨਾਲ ਖੜ੍ਹਦੇ ਹਾਂ। ਅਸੀਂ ਕਿਸੇ ਤੋਂ ਪਾਣੀ ਦਾ ਗਲਾਸ ਪੀ ਲਈਏ, ਉਹ ਵੀ ਯਾਦ ਰੱਖਦੇ ਹਾਂ। ਕਿਤੇ ਤੁਹਾਨੂੰ ਲੱਗੇ ਵੀ ਆਪਾਂ ਜੇ ਦੱਸ ਦਈਏ ਤਾਂ ਤਾਂ ਕਰਕੇ ਇਹਨਾਂ ਨੂੰ ਯਾਦ ਆਊ। ਜੇ ਸੰਧਵਾਂ ਸਾਹਿਬ ਤੁਸੀਂ ਸਾਡੇ ਲਈ ਕੀਤਾ, ਅਸੀਂ ਵੀ ਤੁਹਾਡੇ ਲਈ ਬਹੁਤ ਕੁਝ ਕੀਤਾ। ਤੁਲਨਾ ਕਰ ਲਿਆ ਜੀ। ਅੱਜ ਜੋ ਵੀ ਹੈ, ਤੁਹਾਡਾ ਬੱਚਾ ਕਿਹੜੀ ਫੈਸਿਲਿਟੀ ਨਾਲ ਜਿਉਂਦਾ, ਮੇਰਾ ਬੱਚਾ ਕਿਹੜੀਆਂ ਦੁਸ਼ਵਾਰੀਆਂ ਨਾਲ ਜਿਉਂਦਾ, ਮੈਂ ਕਿਹੜੀ ਦੁਸ਼ਵਾਰੀ ਨਾਲ ਜਿਉਂਦਾ, ਇਹ ਸਾਡੇ ਕਰਕੇ, ਸਾਡੇ ਲੋਕਾਂ ਕਰਕੇ ਆ। ਉਹ ਗਰੀਬ ਲੋਕ ਮੇਰੇ ਕੋਲੇ ਆਉਂਦੇ ਸੀਗੇ, ਮੈਂ ਉਹਨਾਂ ਦੀ ਸਮੱਸਿਆਵਾਂ ਲੈ ਕੇ ਜਾਂਦਾ ਸੀਗਾ, ਤੁਸੀਂ ਸੁਣੀ ਨਹੀਂ। ਐਸੀਆਂ ਐਸੀਆਂ ਸਮੱਸਿਆਵਾਂ, ਇੱਕ ਬੰਦੇ ਦੇ ਘਰ ਬਿਜਲੀ ਨਹੀਂ ਲੱਗੀ, ਉਹਦੀ ਸਾਰੀ ਉਮਰ ਟੱਪ ਗਈ। ਅਸੀਂ ਅਰੇਂਜਮੈਂਟ ਕੀਤਾ, ਆਪਦੀ ਟੀਮ ਨੂੰ ਪੁੱਛ ਲਿਓ, ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ। ਐਕਸੀਅਨ ਸਾਹਿਬ ਐਗਰੀ ਕਰਕੇ, ਉਹ ਇੱਥੇ ਜੈਨ ਸਾਹਿਬ SDO ਹੁੰਦਾ ਸੀ, ਕਹਿੰਦਾ ਮੈਂ ਨਹੀਂ ਕਰਦਾ, ਉੱਤੋਂ ਦੀ ਤਾਰਾਂ ਲੰਘ। ਮੈਂ ਕਿਹਾ ਮਹੱਲੇ 'ਤੇ, ਪੂਰੇ ਮਹੱਲੇ ਤੋਂ ਤਾਰਾਂ ਲੰਘਦੀਆਂ ਯਾਰ, ਫਿਰ ਸਾਰਿਆਂ ਦੀ ਲਾ। ਮੈਂ ਇਸ਼ੂ ਬਣਾ ਸਕਦਾ ਸੀ। ਮੈਂ ਕਿਹਾ ਕੀ ਇਹ, ਮੈਂ ਤੁਹਾਨੂੰ ਆਖਿਆ, ਤੁਸੀਂ ਸੁਣੀ ਨਹੀਂ। ਉਹ ਕਿਵੇਂ ਹੋਇਆ ਬਾਅਦ ਚ, ਕਿਵੇਂ ਨਹੀਂ ਹੋਇਆ, ਤੁਹਾਨੂੰ ਸ਼ਰਮਾ ਦੇ ਦੇ ਕੇ ਮਸਾਂ ਕਨੈਕਸ਼ਨ ਲੱਗਿਆ। ਉਹ ਬੰਦੇ ਦੇ ਘਰੇ ਪੱਖਾ ਵੀ ਨਹੀਂ ਘੁੰਮਦਾ ਸੀ, ਉਹਦੇ ਘਰੇ ਮੋਟਰ ਨਹੀਂ ਸੀ, ਉਹ ਮੱਛਰ 'ਚ ਪੈਂਦਾ ਸੀ। ਤੇ ਤੁਸੀਂ ਵੀਰ ਜੀ 4000 ਯੂਨਿਟ ਦਾ ਆਨੰਦ ਲੈਂਦੇ ਹੋ ਫ੍ਰੀ, ਲੋਕਾਂ ਨੂੰ ਦੱਸ ਦਿੰਦੇ ਹੋ ਵੀ 300 ਲੈਂਦੇ ਹੋ। ਵਿਧਾਇਕ ਨੂੰ ਕਿੰਨੀਆਂ ਸਹੂਲਤਾਂ ਮਿਲਦੀਆਂ, ਕਿੰਨਾ ਤੁਹਾਡੇ ਕੋਲ ਸਟਾਫ ਆ, ਸਾਰਾ ਕੁਝ ਸਾਡੇ ਕੋਲ ਪਤਾ ਹੈ। ਤੁਸੀਂ ਕਦੇ ਸੁਣਵਾਈ ਨਹੀਂ ਕੀਤੀ, ਸਾਨੂੰ ਪਿੱਛੇ ਹਟਣਾ ਪਿਆ। ਹੁਣ ਤੁਸੀਂ ਨਤੀਜਾ ਵੇਖ ਲਓ, ਇਕੱਲਾ ਮੈਂ ਨਹੀਂ, ਮੇਰੀ ਤਾਂ ਕੀ ਹਸਤੀ, ਇੱਕ ਵੋਟ ਹੋਊ, ਉਹਦੇ ਨਾਲ ਕੀ ਫਰਕ ਪੈਂਦਾ? ਤੁਹਾਡੇ ਕੋਲ ਤਾਂ 9 ਵਿਧਾਇਕ ਸੀ, ਤੁਹਾਡੇ ਵਾਲੇ ਜੈਤੋ ਵਾਲੇ ਕੋਲ ਤਾਂ 400 ਬੰਦਾ ਨਹੀਂ ਇਕੱਠਾ ਹੋਇਆ ਜਿੱਦਣ ਭਗਵੰਤ ਮਾਨ ਇੱਥੇ ਆਇਆ। ਉਹ ਵੀ ਵੇਲਾ ਸੀ ਜਦੋਂ ਮੰਡੀ 'ਚ ਆਇਆ ਸੀ, ਜਦੋਂ ਭਗਵੰਤ ਮਾਨ ਜੀ ਨੇ ਆਖਿਆ ਸੀ, "ਡਲਾ तो डला होता है, पता नहीं किधर से चला होता है।" ਜਿਹੜੇ ਵਿਵਾਦ ਤੋਂ ਹੋਈ ਬਾਅਦ 'ਚ ਗੱਲ। ਉਹ ਪਿੰਡਾਂ ਦੇ ਵਿੱਚ ਮੇਰਾ ਬਹੁਤ ਨੈਟਵਰਕ ਆ ਸਰਦਾਰ ਸਾਹਿਬ, ਹਰੇਕ ਪਿੰਡ 'ਚ ਹੈਗਾ। ਤੁਹਾਡਾ ਤਾਂ ਪੂਰਾ ਵਿਸ਼ਵ ਪੱਧਰ 'ਤੇ ਹੈ, ਤੁਸੀਂ ਦੋਸਤੀਆਂ ਦੇ ਬਾਦਸ਼ਾਹ ਮੰਨੇ ਜਾਂਦੇ ਹੋ, ਪਰ ਕੰਮ ਤੁਸੀਂ ਵੱਡੇ ਬੰਦਿਆਂ ਦਾ ਹੀ ਕਰਦੇ ਹੋ। ਗਰੀਬ ਬੰਦੇ ਨੂੰ ਤਾਂ ਬਸ ਐਵੇਂ ਹੀ ਮਾੜਾ ਮੋਟਾ, ਹਾਂਜੀ ਸਤਿ ਸ੍ਰੀ ਅਕਾਲ, ਵਾਹ ਵਾਹ, ਫੋਟੋ ਖਿਚਾ ਲਓ, ਚਲੋ। ਇੱਕ ਜਿਹੜੀ ਤੁਹਾਡੇ ਨਾਲ ਟੀਮ ਹੈ, ਫੋਟੋ ਖਿਚਾਊ ਮਹਿਕਮਾ, ਪਿਛਲੇ ਦਿਨਾਂ 'ਚ ਤੁਸੀਂ ਕਿਸੇ ਨੇ ਮੇਰੇ ਕੋਲ ਬੰਦੇ ਭੇਜਤੇ, ਮੇਰੇ ਨਾਲ ਕੁਲਦੀਪ ਮਾਣਕ, ਸਮਝ ਗਏ ਹੋਵੋਗੇ। ਉਹ ਆ ਗਿਆ ਦੁਪਹਿਰੇ, ਮੈਂ ਮੁੰਡੇ ਦੀ ਇੱਜ਼ਤ ਕਰਦਾ, ਸਮਾਜ ਸੇਵੀ ਆ, ਮੈਂ ਉਹਨੂੰ ਅਟੈਂਡ ਕੀਤਾ, ਕਹਿੰਦਾ ਮਿਲਣਾ। ਉਹ ਬੰਦੇ ਮੇਰੇ ਕੋਲੇ ਆ ਗਏ, ਮੈਨੂੰ ਕਹਿੰਦੇ ਤੁਸੀਂ ਨਾਰਾਜ਼ ਹੋ। ਮੈਨੂੰ ਨਹੀਂ ਲੱਗਿਆ ਕਿ ਬਾਹਲੇ ਸਿਆਣੇ ਸੀ। ਮੈਂ ਕਿਹਾ ਜੀ ਨਾਰਾਜ਼ ਆ, ਮੈਂ ਨਹੀਂ ਜਾਣਾ, ਐਵੇਂ ਟਾਈਮ ਨਾ ਖਰਾਬ ਕਰੋ, ਚਾਹ ਪਾਣੀ ਪੀਓ, ਠੰਡਾ ਪੀਓ, ਕੋਈ ਨਹੀਂ, ਆਪਾਂ ਇੱਜ਼ਤ ਮਾਣ ਕਰੀ। ਉਹ ਜਦੋਂ ਉੱਠ ਕੇ ਜਾਣ ਲੱਗਿਆ, ਮੈਨੂੰ ਇੱਕ ਗੱਲ ਕਹਿ ਗਿਆ, ਕਹਿੰਦਾ ਬੰਦੇ ਨੂੰ ਬੰਦੇ ਤੱਕ ਲੋੜ ਪੈਂਦੀ ਹੈ। ਫਿਰ ਮੈਨੂੰ ਗੁੱਸਾ ਆਇਆ ਥੋੜ੍ਹਾ ਜਿਹਾ ਮਨ 'ਚ, ਮਾਣਕ ਆਇਆ ਸੀ ਨਾਲ, ਇੱਜ਼ਤ ਰੱਖਣੀ ਪੈਂਦੀ ਹੈ, ਇੱਜ਼ਤ ਰੱਖਣੀ ਪੈਂਦੀ ਹੈ ਬੰਦੇ ਦੀ। ਮੈਂ ਕੋਈ ਗੱਲ ਨਹੀਂ ਵੀਰ ਜੀ, ਜਿੱਦਣ ਸਾਨੂੰ ਤੁਹਾਡੇ ਤੱਕ ਲੋੜ ਹੋਊਗੀ ਨਾ ਕਰੋ। ਉਹ ਜਿਨ੍ਹਾਂ ਨੂੰ ਪਤਾ ਨਹੀਂ ਕੱਖ ਵੀ, ਅੱਜ ਉਹਨਾਂ ਵਰਕਰਾਂ ਨੂੰ ਜਿਹੜੇ ਛਾਤੀ 'ਤੇ ਹੱਥ ਮਾਰਦੇ ਸੀਗੇ, ਕਹਿੰਦੇ ਸੀ ਸਾਡਾ ਬੰਦਾ ਇੰਨੇ ਨਾਲ ਜਿੱਤੂਗਾ, ਉਹਨੂੰ ਪੁੱਛੋ ਕਿਉਂ ਹਾਰਿਆ ਉਹ। ਆਪਣੇ ਆਪ ਨੂੰ ਸ਼ੀਸ਼ੇ ਸਾਹਮਣੇ ਖੜਾ ਕਰਕੇ ਪੁੱਛੋ ਵੀ ਮੈਂ ਆਪਣਾ ਫਰਜ਼ ਨਿਭਾਇਆ ਲੋਕਾਂ ਪ੍ਰਤੀ। ਕਿੰਨੀ ਕੁ ਤੁਹਾਡੇ ਕੋਲੇ ਲੈਂਡਲੋਰਡ ਹੋ ਤੁਸੀਂ, ਤੁਹਾਡੇ ਕੋਲੇ ਪੈਲੀ ਹੈ ਜਿਹੜੀ ਵੀ ਤੁਸੀਂ ਮਤਲਬ ਤੁਹਾਡੇ ਮੁਕਾਬਲੇ ਬਹੁਤ ਲੈਂਡਲੋਰਡ ਬੰਦੇ ਸੀਗੇ। ਕਰਮਜੀਤ ਤੋਂ ਵੀ, ਕਰਮਜੀਤ ਨੇ ਸਾਰੇ ਇੱਥੇ ਐਕਟਰ ਢੋਏ ਵੇ ਸੀਗੇ, ਰੌਣਕੀ ਤੋਂ ਲੈ ਕੇ ਇੱਕ ਉਹ ਜਿਹੜਾ ਫਿਲਮ 'ਚ ਟੁੱਟੀ ਜਿਹੀ ਚੱਪਲ ਤੇ ਨਾਲ ਰੱਸੀ ਜਿਹੀ ਬੰਨ੍ਹ ਕੇ ਉਹ ਪ੍ਰਿੰਸ ਵੱਜਦਾ ਜਿਹੜਾ ਕਤਲ ਕਰਨ ਦਾ, ਲੋਕਾਂ ਨੂੰ ਬਹੁਤ ਸੁਨੇਹਾ ਦਿੰਦੇ ਆ ਵਧੀਆ। ਉਹਦੇ ਮੂੰਹ ਨੂੰ ਵੋਟ ਪਾਉਣੀ ਸੀ ਲੋਕਾਂ ਨੇ। ਬਹੁਤ ਵੱਡੇ ਸਮਾਜ ਸੇਵੀ ਚਿਹਰੇ ਆ ਇਹ, ਫਿਲਮਾਂ ਸਮਾਜ ਸੇਵੀ ਚਿਹਰੇ ਨਹੀਂ ਹੁੰਦੇ ਗੇ। ਹੁਣ ਉਧਰੋਂ ਮੈਂ ਸੁਣਿਆ ਰਾਜ ਬੱਬਰ ਆ, ਰਾਜ ਬੱਬਰ ਜੀ ਲੀਡ ਕਰ ਰਿਹਾ। ਮੈਨੂੰ ਨਫ਼ਰਤ ਆਉਂਦੀ ਹੈ ਲੋਕਾਂ ਤੋਂ ਜਿਹੜੇ ਫਿਲਮੀ ਸਿਤਾਰਿਆਂ ਨੂੰ, ਜਿਨ੍ਹਾਂ ਦਾ ਕੋਈ ਰੋਲ ਨਹੀਂ, ਜਿਨ੍ਹਾਂ ਨੂੰ ਸੰਵਿਧਾਨ ਬਾਰੇ ਨਹੀਂ ਪਤਾ, ਜਿਨ੍ਹਾਂ ਨੂੰ ਜ਼ਮੀਨੀ ਹਕੀਕਤਾਂ ਬਾਰੇ ਨਹੀਂ ਪਤਾ, ਇਹਨਾਂ ਨੂੰ ਲੋਕ ਵੋਟ ਪਾ ਦਿੰਦੇ ਆ। ਇੱਧਰ ਇੱਕ ਬਾਂਦਰ ਜਟਾਣੇ ਦਾ, ਉਹ ਫੋਟੋ ਜਿਹੀ ਖਿੱਚ ਕੇ ਨਾਲ ਗਾਣਾ ਲਾ ਦਿੰਦਾ ਕਰਮਜੀਤ ਦੇ, ਉਹ ਆਏ ਉਹ ਹੁਣ ਕਹ ਹੁਣ ਜਾਈ ਉਹਦੇ ਕੋਲੇ, ਜਿੰਨਾ ਜਿਨ੍ਹਾਂ ਨੇ ਫੋਟੋਆਂ ਖਿਚਾਈਆਂ ਉਹਦੇ ਨਾਲ, ਕਰਮਜੀਤ ਕੋਲੇ ਜਾ ਕੇ ਉਹਨੂੰ ਅੰਦਰ ਮਿਲ ਕੇ ਵਿਖਾਇਓ। ਕੁਲੋਤੇ ਨੇ ਆਖਿਆ ਇਹ ਗੱਲ, ਤੁਹਾਨੂੰ ਸੋਫੇ 'ਤੇ ਬਿਠਾਉਂਦਾ ਕਿ ਤੁਹਾਨੂੰ ਬਾਹਰ ਖੜਾ ਕਰਦਾ ਉਹ। ਮਲੋਆ ਸਾਹਿਬ ਨਾਲ ਮੇਰੀ ਮੀਟਿੰਗ ਹੋਣੀ ਸੀ ਉਸ ਦਿਨ, ਮੈਨੂੰ ਕੋਈ ਖਾਸ ਮਿੱਤਰ ਦਾ ਫੋਨ ਆ ਗਿਆ, ਮੈਨੂੰ ਕਵਰਿੰਗ ਲਈ ਉਹ ਪਿੰਡ ਪੱਕੇ ਜਾਣਾ ਪਿਆ। ਉੱਥੇ ਬੜੇ ਕੱਚੇ ਚਿੱਠੇ ਨਿਕਲੇ, ਬਾਅਦ 'ਚ ਮੈਨੂੰ ਪ੍ਰਾਈਵੇਟ ਕਰਨੀ ਪਈ ਵੀਡੀਓ ਚੈਨਲ ਤੋਂ। ਦੂਸਰੀ ਪਾਰਟੀ ਨੇ ਮੈਨੂੰ ਇਹ ਵੀ ਕਹਿਤਾ ਵਿਕ ਗਿਆ, ਪਰ ਮੈਨੂੰ ਕੁਛ ਗੱਲਾਂ ਦਾ ਖਿਆਲ ਰੱਖਣਾ ਪੈਂਦਾ। ਮੈਂ ਅਹਿਸਾਨ ਮੰਨਿਆ ਤੁਹਾਡਾ, ਤੁਹਾਡੇ ਸਾਥੀਆਂ ਦਾ।
ਉਸ ਦਿਨ ਮੇਰਾ ਐਕਸੀਡੈਂਟ ਵੀ ਹੋ ਗਿਆ। ਉਸ ਦਿਨ ਮਲੋਆ ਸਾਹਿਬ ਨੇ ਇੱਥੇ ਆਉਣਾ ਸੀਗਾ ਬਹਿਬਲ ਕਲਾਂ, ਮੇਰੀ ਅਪਾਇੰਟਮੈਂਟ ਸੀ। ਉਹਨਾਂ ਨੇ ਆਖਿਆ ਸੀ, ਕਹਿੰਦੇ ਵੀਰ ਜੀ ਤੁਸੀਂ ਆਓ ਮੇਰੇ ਨਾਲ, ਮੈਂ ਵੀ ਚਾਹੁੰਦਾ ਮੈਂ ਪੱਤਰਕਾਰਤਾ ਦੀ ਦੁਨੀਆ ਦੇ ਵਿੱਚ ਨਵਾਂ, ਮੈਂ ਵੱਡੇ ਚਿਹਰਿਆਂ ਨਾਲ ਖੜ੍ਹਾ, ਜਿਹੜੇ ਚੰਗੇ ਸਾਫ਼ ਸੁਥਰੀ ਜਿਹੜੀ ਛਵੀ ਵਾਲੇ ਆ, ਸ਼ੇਰ ਮਾਰਕਾ ਵਾਲੇ। ਮੈਨੂੰ ਦੋ ਵਾਰ ਟਾਈਮ ਦਿੱਤਾ ਉਹਨਾਂ ਨੇ, ਮੈਨੂੰ ਫੋਨ ਵੀ ਕੀਤਾ, ਕਹਿੰਦੇ ਆ ਜਾਓ ਜੀ। ਮੈਂ ਕਿਹਾ ਜੀ ਮੈਂ ਤਾਂ ਬਹੁਤ ਗਾਂਹ ਨਿਕਲ ਗਿਆ, ਅੱਜ ਨਹੀਂ। ਦੋ ਵਾਰ ਉਹਨਾਂ ਦਾ ਮੇਰੇ ਕੋਲ ਫੋਨ ਆਇਆ, ਦੋ ਵਾਰ। ਕਹਿੰਦੇ ਮੈਂ ਗੱਡੀ 'ਚ ਤੁਸੀਂ ਭਾਵੇਂ ਮੇਰੇ ਕੋਲ ਘੰਟਾ ਬੈਠੋ, ਜੋ ਸਵਾਲ ਪੁੱਛਣਾ, ਜੋ ਤੁਸੀਂ ਮੇਰੇ ਤੋਂ ਵਿਊ ਲੈਣਾ, ਮੇਰੇ ਕੋਲ ਟਾਈਮ ਨਹੀਂ ਸੀ, ਨਹੀਂ ਮਿਲ ਸਕਿਆ। ਇਹ ਉਹਨਾਂ ਦੀ ਨਿਮਰਤਾ। ਮੈਂ ਕੋਈ ਗਲਤ ਕੰਮ ਨਹੀਂ ਕਰਨੇ, ਨਾ ਕੋਈ ਮੈਂ ਉਹਨਾਂ ਤੋਂ ਕੰਮ ਲੈਣਾ। ਹਾਂ, ਮੇਰਾ ਕੰਮ ਇਹ ਹੈ ਵੀ ਮੈਂ ਜਦੋਂ ਡਿੱਗ ਪਿਆ, ਮੇਰੇ ਕੋਲੇ ਕੰਮ ਮੇਰੇ ਪਿਛਲੇ ਬੰਦ ਹੋ ਗਏ, ਮੈਂ ਚੈਨਲ ਸਟਾਰਟ ਕੀਤਾ, ਮੈਨੂੰ ਰੱਬ ਨੇ ਇਹੀ ਸੁਝਾਅ ਦਿੱਤਾ। ਮੈਂ ਬਹੁਤ ਸੀਮਤ ਸਾਧਨਾਂ ਨਾਲ ਕੰਮ ਕਰ ਰਿਹਾ, ਪਰ ਮੈਂ ਘੱਟੋ ਘੱਟ ਕੰਮ ਆ ਨਾ ਜਿਹੜਾ ਅਥੈਂਟੀਕੇਟ ਕਰਾਂ, ਸਹੀ ਕੰਮ ਕਰਾਂ, ਇਹ ਸੋਚ ਕੇ ਚੱਲੇ ਹਾਂ। ਔਰ ਮਹਾਰਾਜ ਜ਼ਰੂਰ ਉਸ ਗੱਲ ਨੂੰ ਤਰੱਕੀ ਦੇਵੇਗਾ। ਅਸੀਂ ਬਹੁਤ ਲੋਕ ਬਣਾਏ ਆ, ਬੜੀਆਂ ਕੰਪਨੀਆਂ ਨੂੰ ਅਮੀਰ ਕੀਤਾ, ਤੁਹਾਨੂੰ ਵੀ ਅਸੀਂ ਬਣਾਉਣ ਵਾਲਿਆਂ ਚੋਂ ਆ, ਸਾਡੇ ਬੱਚਿਆਂ ਦਾ ਰੋਲ ਆ। ਪਰ ਪਰਖਾਂ 'ਚ ਤੁਸੀਂ ਪੂਰੇ ਨਹੀਂ ਆਏ ਸਾਡੇ, ਕੋਈ ਗੱਲ ਨਹੀਂ। ਮੈਂ ਸਿਰਫ ਵੀਡੀਓ ਤੁਹਾਨੂੰ ਤਾਂ ਦੱਸਣ ਵਾਸਤੇ ਸ਼ੀਸ਼ਾ ਕੀਤਾ, ਜਿਹੜੇ ਤੁਹਾਡੇ ਮਿੱਟੀ ਦੇ ਸ਼ੇਰ ਆ ਨਾ, ਮੈਂ ਉਹਨਾਂ ਨੂੰ ਜਾਣਦਾ। ਮੈਂ ਡਿੱਗਿਆ ਪਿਆ ਗਰਾਊਂਡ 'ਤੇ, ਮੇਰੇ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ ਮੰਜੇ ਤੋਂ, ਮੈਨੂੰ ਫੜ ਕੇ ਉਠਾਉਂਦੇ ਆ, ਫਿਰ ਮੈਂ ਦਵਾਈ ਦਵੂਈ ਲੈ ਕੇ ਚੱਲਦਾ, ਕਿਉਂਕਿ ਬੱਚੇ ਛੋਟੇ ਆ, ਮਾਹੌਲ ਖਰਾਬ ਆ। ਮੈਂ ਚਾਹੁੰਦਾ ਮੇਰੇ ਬੈਠੇ ਬੈਠੇ ਬੱਚੇ ਸੈੱਟ ਹੋ ਜਾਣ, ਸੈੱਟ ਨਹੀਂ ਘੱਟੋ ਘੱਟ ਅਕਲ ਤਾਂ ਆ ਜੇ। ਸਮਾਜ ਕਿਹੋ ਜਿਹਾ, ਸਾਡਾ ਪੰਜਾਬ ਕਿਹੋ ਜਿਹਾ, ਕਿੱਥੇ ਸਾਡੇ ਕੋਲ ਤਾਂ ਪੈਸੇ ਵੀ ਨਹੀਂ ਆ, ਕਿਹੜੇ ਕੈਨੇਡਾ ਭੇਜ ਦੂੰ ਮੈਂ, ਕਿਹੜੀ ਜ਼ਮੀਨ ਵੇਚ ਕੇ ਭੇਜ ਦੂੰਗਾ ਮੈਂ। ਸਕੂਲਾਂ ਦਾ ਹਾਲ ਬਹੁਤ ਬੁਰਾ ਹੈ, ਗੰਦ ਬੱਚੇ ਆਉਂਦੇ ਆ, ਮਾਂ ਬਾਪ ਜ਼ਿੰਮੇਵਾਰੀ ਨਹੀਂ ਲੈਂਦੇ। ਕਿ ਬੱਚਿਆਂ ਨੂੰ ਅਸੀਂ ਵੀ ਗੁੰਡੇ ਬਣਾ ਦਈਏ ਵੀ ਤੁਸੀਂ ਵੀ ਨਾਲ ਨਾਲ ਰਲ ਜਾਓ। ਇੱਕ ਆਸਰਾ ਦਿੰਦੇ ਹਾਂ, ਸਮਝਾਉਂਦੇ ਹਾਂ, ਬੇਟਾ ਬਚ ਬਚ ਕੇ ਨਿਕਲੋ, ਸਿਆਣੇ ਬਣੋ। ਉਹ ਕਿਸੇ ਨੇ ਨਹੀਂ ਕਰਨਾ। ਸਿਆਣਿਆਂ ਦੀ ਇੱਕ ਕਹਾਵਤ ਹੈ, 100 ਚਾਚਾ ਇੱਕ ਪਿਓ, 100 ਦਵਾਈ ਤੇ ਇੱਕ ਘਿਓ। ਸਮਝ ਗਏ ਹੋਣੇ ਆ ਤੁਸੀਂ। ਜਿਹੜਾ ਚਾਚਾ ਨਾ ਭਤੀਜੇ ਨੂੰ ਪਿਆਰ ਬਹੁਤ ਕਰਦਾ, ਕੁੱਤ ਕਤਾੜੀਆਂ ਕੱਢੀ ਜਾਂਦਾ ਜਾਂ ਗਾਲ ਕੱਢਣੀ ਸਿਖਾਊਗਾ।
ਦਵਾਈਆਂ ਜਿੰਨੀਆਂ ਮਰਜ਼ੀ ਕਰ ਲਓ, ਜੋ ਘਿਓ ਨੇ ਕੰਮ ਕਰਨਾ ਉਹ ਉਹੀ ਕਰਨਾ। ਤੁਸੀਂ ਬਹੁਤ ਸਮਝਦਾਰ ਹੋ ਸਾਹਿਬ ਜੀ। ਸਾਨੂੰ ਤੁਹਾਡੇ ਨਾਲ ਸ਼ਿਕਵਾ ਸੀ, ਕਰਮਜੀਤ ਦੇ ਲੱਤ ਮਾਰਨ ਵਾਲਿਆਂ 'ਚ ਅਸੀਂ ਵੀ ਹਾਂ। ਅਸੀਂ ਪੂਰੇ ਕਿੱਕ ਪੂਰੀ ਟਿਕਾ ਕੇ ਠੋਕੀ, ਤੁਹਾਨੂੰ ਕਹਿੰਦੇ ਹਾਂ, ਪੂਰੀ ਪੂਰੀ ਰੱਜ ਕੇ। AvtarSinghSahota ਦੇ ਨਾਲ ਤਾਂ ਹੀ ਖੜ੍ਹੇ ਸੀ, ਕਿਉਂਕਿ ਅਸੀਂ ਚਾਹੁੰਦੇ ਸੀਗੇ ਵੀ ਇਹ ਗਲਤ ਬੰਦੇ ਨੂੰ ਅਸੀਂ ਅੱਗੇ ਨਹੀਂ ਆਉਣ ਦੇਵਾਂਗੇ। ਇਹ ਸਮਝਦੇ ਕੀ ਹੈ, ਜਦੋਂ ਭਗਵੰਤ ਮਾਨ ਨੇ ਸੀਐਮ ਬਣਨਾ ਸੀ ਉਦੋਂ ਸਾਰੇ ਪੰਜਾਬ ਤੋਂ ਸਲਾਹ ਲਈ ਗਈ, ਬੜੇ ਡਰਾਮੇ ਖੇਡੇ ਗਏ। ਜਦੋਂ ਮੈਂਬਰ ਪਾਰਲੀਮੈਂਟ ਦੀ ਚੋਣ ਦੀ ਗੱਲ ਆਈ ਉਦੋਂ ਜਿਹੜਾ ਮਰਜ਼ੀ ਆ ਜੇ, ਸਾਨੂੰ ਉਹਦੇ ਨਾਲ ਕੋਈ ਨਹੀਂ ਸੀ, ਜਿੱਥੋਂ ਮਰਜ਼ੀ ਲੜ ਲੈਂਦਾ ਬੀਸੀ ਨਾਲ। ਆਹ ਸੰਗਰੂਰ ਦੀ ਸੀਟ ਅੱਜ ਉਹਦੀ ਸੀਗੀ, ਪਰ ਨਹੀਂ, ਤੁਹਾਡਾ ਦਿਮਾਗ ਨਾ ਸੱਤਵੇਂ ਅਸਮਾਨ 'ਤੇ ਹੋਇਆ, ਤੁਸੀਂ ਕਿਸੇ ਨੂੰ ਬੰਦੇ ਨਹੀਂ ਸਮਝਦੇ। ਬਾਕੀ ਉੱਧਰ ਖਡੂਰ ਸਾਹਿਬ ਵਾਲਾ ਵੀ ਕੰਮ ਹੋ ਗਿਆ, ਅੰਮ੍ਰਿਤਪਾਲ ਆ ਰਿਹਾ ਬਾਹਰ, ਆਊਗਾ, ਨੈਚੁਰਲੀ ਆਉਣਾ ਹੀ ਆ। 1999 ਚ ਵੀ ਆਇਆ ਹੋਇਆ ਸੀ ਭਾਈ ਤੰਦਰਪਾਲ ਸਿੰਘ ਜੀ ਖਾਲਸਾ, ਸਿਮਰਨਜੀਤ ਸਿੰਘ ਜੀ ਮਾਨ, ਇਹ ਬਾਹਰ ਆਏ ਸੀ। ਅਤਿੰਦਰਪਾਲ ਸਿੰਘ ਜੀ ਖਾਲਸਾ ਉਹ ਸ਼ਖਸ ਆ ਜਿਹੜਾ BBC ਦਾ ਪੱਤਰਕਾਰ ਰਿਹਾ, ਬਹੁਤ ਪੜ੍ਹਿਆ ਲਿਖਿਆ, ਕੁਆਲੀਫਾਈਡ, ਫਲੂਐਂਟ ਇੰਗਲਿਸ਼ ਬੋਲਣ ਵਾਲਾ ਖਾਲਸਾ, ਜਿਹੜਾ ਰਿਪੋਰਟਿੰਗ ਕਰਦਾ ਸੀ, ਜਿਸ ਨੇ ਪਹਿਲੀ ਫੋਟੋ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਜਿਹੜੀ ਆ ਖਿੱਚੀ ਸੀ, ਜਿਹੜੀ ਬਾਅਦ ਚ ਰਿਲੀਜ਼ ਕੀਤੀ ਗਈ। ਜਰਨਲਿਸਟ ਸੀ ਉਹ ਬਹੁਤ ਵੱਡਾ, ਅੱਜ ਵੀ ਹੈਗੇ ਆ ਦੁਨੀਆ 'ਚ ਬੈਠੇ। ਹੁਣ ਨੈਚੁਰਲੀ ਅੰਮ੍ਰਿਤਪਾਲ ਸਿੰਘ ਵੀ ਆਏਗਾ। ਸਾਰੀਆਂ ਗੱਲਾਂ ਨਾਲ ਮੈਂ ਉਹਨਾਂ ਦੀਆਂ ਨਾਲ ਸਹਿਮਤ ਨਹੀਂ। ਅਸੀਂ ਚਾਹੁੰਦੇ ਹਾਂ ਵੀ ਸ਼ਾਂਤੀ ਨਾਲ ਆ ਕੇ ਪੰਜਾਬ ਲਈ ਸੁਧਾਰ ਦਾ ਕੰਮ ਕਰਨ ਜੋ ਕਰ ਸਕਦੇ ਆ, ਅਤੇ ਜੋ ਮਰਿਆਦਾ ਬਣੀ ਆ ਹੈ ਨਾ, ਅੰਮ੍ਰਿਤ ਤਾਂ ਸਾਰੇ ਛਕਾਈ ਜਾਂਦੇ ਆ, ਸਿੱਖ ਮਰਿਆਦਾ ਇਕੱਲੇ ਉਹ ਨਹੀਂ ਛਕਾਉਂਦੇ ਗੇ। ਅਤੇ ਪੰਜਾਬ ਨੂੰ ਅਮਨੋ ਅਮਾਨ ਸ਼ਾਂਤੀ ਨਾਲ, ਜੇ ਕੋਈ ਉਹਨਾਂ ਦੀ ਕੋਈ ਖਾਲਿਸਤਾਨ ਦੀ ਵੀ ਲੜਾਈ ਆ, ਉਹਦੇ ਵੀ ਲੈਣ ਦੇ ਤਰੀਕੇ ਆ। ਗੱਲ ਮੈਂ ਨਿਰਪੱਖ ਕਰਦਾ ਹੁੰਦਾ, ਸਹੀ ਕਰਦਾ ਹੁੰਦਾ, ਉਹਦਾ ਨਤੀਜਾ ਬਾਅਦ 'ਚ ਮਿਲਦਾ। ਹਰੇਕ ਨੇ ਆਪਣਾ ਕੰਮ ਕਰਨਾ, ਪੁਲਿਸ ਨੇ ਵੀ ਆਪਣਾ ਕੰਮ ਕਰਨਾ ਹੁੰਦਾ, ਉਹ ਵੀ ਕਿਸੇ ਦੇ ਧੀਆਂ ਪੁੱਤ ਆ।
ਤੇ ਤਰੀਕੇ ਨਾਲ ਬੱਚਿਆਂ ਨੂੰ ਸਮਝਾਉਣਾ, ਗਾਈਡ ਕਰਨਾ, ਨਸ਼ਿਆਂ ਤੋਂ ਰੋਕਣਾ। ਹੁਣ ਤਾਂ ਪਾਵਰ ਬਹੁਤ ਮਿਲ ਗਈ ਆ ਉਹਨਾਂ ਨੂੰ। ਬਾਕੀ ਗੱਲ ਲੰਮੀ ਜ਼ਰੂਰ ਹੋ ਗਈ ਆ। ਜੋ ਵੀ ਪੰਜਾਬ ਦੇ ਵਿੱਚ ਤੁਹਾਡੀ ਸਥਿਤੀ ਆ ਅੱਜ, ਦਿੱਲੀ 'ਚ ਆ, ਦਿੱਲੀ 'ਚ, ਉਧਰੋਂ ਮੋਦੀ ਦੀ, ਇਹ ਸਭ ਹੰਕਾਰ ਦੇ ਨਤੀਜੇ ਆ। ਮੈਂ ਅੱਜ ਇੱਕੋ ਗੱਲ ਸੋਚਦਾ ਸੀ, ਮੈਂ ਹੰਕਾਰਿਆ ਸੋ ਮਾਰਿਆ। ਦਿੱਲੀ 'ਚ ਜਿਹੜਾ ਹਕੂਮਤ ਦਾ ਸਾਡਾ ਰਾਜਾ ਬੈਠਾ ਸੀ, ਉਹ ਵੀ ਪੂਰਾ ਸਿਰੇ ਦਾ ਉਹ ਸੀ। ਉਹਨੇ ਬਹੁਤ ਪਾਪ ਕੀਤੇ ਆ। ਕਰੋਨਾ ਦੇ ਨਾਂ 'ਤੇ ਲੋਕਾਂ ਨੂੰ ਬਹੁਤ ਕੁੱਟਿਆ, ਮੁਸਲਮਾਨ ਬਹੁਤ ਕੁੱਟਿਆ। ਮੈਂ ਸੁਖਵਿੰਦਰ ਸਿੰਘ ਕਲੋਤਾ, Ground Report ਜਮੀਨੀ ਹਕੀਕਤ ਤੋਂ।